ਅੰਦਰੋਂ ਆਪਣੇ ਮਨ ਦਾ ਇਸ਼ਨਾਨ ਕਰਾਇਆ। ਬਾਹਰ ਤੇ ਰੋਜ਼ ਇਸ ਤੁੰਬੜੀ ਨੂੰ ਧੋਨੇ ਆ, ਪਰ ਕਦੀ ਅੰਦਰੋਂ ਧੋਈਏ। ਜਿਹਦੇ ਅੰਦਰੋਂ ਧੋਵਾਂਗੇ ਗੱਲ ਤਾਂ ਉਹਦੇ ਬਣਨੀ ਹੈ। ਬਾਹਰ ਧੋਤੀ ਤੁੰਬੜੀ ਅੰਦਰ ਵਿਸ ਨਕੋਰ। ਕਹਿੰਦੇ ਅੰਦਰ ਤਾਂ ਵਿਸ਼ੇ ਵਿਕਾਰ, ਗੁਰਮੁਖ ਪਿਆਰਿਓ, ਈਰਖਾ, ਦ્વੈਤ ਭਾਵ, ਇਹ ਸਭ ਕੁਝ ਪਾਲੀ ਬੈਠੇ ਆ, ਬਾਹਰੋਂ ਧੋਣ ਦਾ ਕੀ ਫਾਇਦਾ? ਗੁਰੂ ਸਾਹਿਬ ਕਹਿੰਦੇ ਅੰਦਰੋਂ ਕਿੱਥੇ ਧੋਤਾ ਜਾਣਾ, ਆ ਕਰਕੇ ਸੰਗਤ ਦੇ ਵਿੱਚ। ਮਹਾਰਾਜ ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਨ ਨਾਉ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਭਾਈ ਸੰਗਤ ਦੇ ਵਿੱਚ ਜਦੋਂ ਆਓਗੇ, ਜਿਹੜਾ ਸੁਣਿਆ ਤੇ ਉਹਨੂੰ ਮੰਨਣਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਮਨ ਦੇ ਵਿੱਚ ਗੁਰੂ ਦਾ ਭਾਉ ਪ੍ਰੇਮ, ਪ੍ਰੇਮ ਤੇ ਅਦਬ ਸਤਕਾਰ। ਮਹਾਰਾਜ ਬਚਨ ਕਰਦੇ ਆ ਨਾ, ਜਿਨ ਪੈ ਅਦਬ ਨ ਬਾਨੀ ਧਾਰਾ, ਸੋ ਜਾਣੋ ਨਹੀਂ ਸਿੱਖ ਹਮਾਰਾ। ਜੇ ਗੁਰੂ ਦਾ ਅਦਬ ਨਹੀਂ ਹੈ, ਪ੍ਰੇਮ ਨਹੀਂ ਹੈ, ਸਤਕਾਰ ਨਹੀਂ ਹੈ, ਤੇ ਗੁਰੂ ਸਾਹਿਬ ਕਹਿੰਦੇ ਉਹ ਸਾਡਾ ਸਿੱਖ ਨਹੀਂ ਹੋ ਸਕਦਾ। ਮਹਾਰਾਜ ਨੇ ਬਚਨ ਕਰੇ ਨੇ। ਇਸ ਕਰਕੇ ਗੁਰਮੁਖ ਪਿਆਰਿਓ, ਅਸਲੀ ਇਸ਼ਨਾਨ ਇਹ ਹੈ, ਆਓ ਕੁਝ ਕੁ ਸਮਾਂ ਕਰੀਏ। ਜਿਨ੍ਹਾਂ ਸੁਣਿਆ ਮੰਨਿਆ ਮਨ ਕੀਤਾ ਭਾਉ, ਮੰਨੈ ਪਰਵਾਰੈ ਸਾਧਾਰ। ਗੁਰਮੁਖ ਪਿਆਰਿਓ, ਜੋ ਮੰਨਦੇ ਆ ਬਚਨਾਂ ਨੂੰ, ਉਹ ਆਪਣਾ ਸੁਧਾਰ, ਪਰਿਵਾਰ ਦਾ ਸੁਧਾਰ, ਆਪਣੀਆਂ ਕੁਲਾਂ ਦਾ ਸੁਧਾਰ, ਆਪ ਤਰੈ ਸਗਲੇ ਕੁਲ ਤਾਰੈ, ਦਰਗਹਿ ਪਤ ਸਿਉ ਜਾਏਦਾ। ਆਪਣੀ ਪਤ ਇੱਜ਼ਤ ਦਰਗਾਹ ਦੇ ਵਿੱਚ ਫਿਰ ਉਹਨਾਂ ਦਾ ਅਦਬ ਸਤਿਕਾਰ, ਉਹਨਾਂ ਨੂੰ ਮਾਣ ਮਿਲਦਾ। ਆਖੋ ਸਤਨਾਮ। ਕੀ ਕਹਿੰਦੇ ਨੇ ਸਤਿਗੁਰੂ ਜੀ? ਉਹ ਦਰਗਹਿ ਪਿੰਡ ਦਾ ਮਾਣ, ਨਾਮ ਸੰਗ ਰਤਿਆ, ਨਾਮ ਸੰਗ ਰਤਿਆ। ਦਰਗਹਿ ਮਿਲਦਾ ਮਾਣ, ਨਾਮ ਸੰਗ ਰਤਿਆ, ਨਾਮ ਸੰਗ ਰਤਿਆ। ਦਰਗਹਿ ਮਿਲਦਾ ਮਾਣ,
ਦਰਗਹਿ ਮਿਲਦਾ ਮਾਨ, ਨਾਮ ਰੰਗ ਰਤਿਆ, ਨਾਮ ਰੰਗ ਰਤਿਆ। ਦਰਗਹਿ ਮਿਲਦਾ ਮਾਨ, ਨਾਮ ਰੰਗ ਰਤਿਆ, ਨਾਮ ਰੰਗ ਰਤਿਆ। ਦਰਗਹਿ ਮਿਲਦਾ ਮਾਨ, ਨਾਮ ਰੰਗ ਰਤਿਆ, ਨਾਮ ਰੰਗ ਰਤਿਆ।
ਦਰਗਹਿ ਮਿਲਦਾ ਮਾਣ, ਨਾਮ ਸੰਗ ਰਤਿਆ, ਨਾਮ ਸੰਗ ਰਤਿਆ। ਦਰਗਹਿ ਮਿਲਦਾ ਮਾਣ, ਨਾਮ ਸੰਗ ਰਤਿਆ, ਨਾਮ ਸੰਗ ਰਤਿਆ।
ਦਰਗਹਿ ਮਿਲਦਾ ਮਾਨ,
ਨਾਮ ਸੰਗ ਰਤਿਆ, ਨਾਮ ਸੰਗ
ਦਰਗਹਿ ਮਿਲਦਾ ਮਾਨ, ਨਾਮ ਸੰਗ ਰਤਿਆ, ਨਾਮ ਸੰਗ ਰਤਿਆ। ਦਰਗਹਿ ਮਿਲਦਾ ਮਾਨ, ਨਾਮ ਸੰਗ ਰਤਿਆ, ਨਾਮ ਸੰਗ ਰਤਿਆ।
ਗਰੀਬ ਨਵਾਜ਼ ਸਤਿਗੁਰੂ ਕਹਿੰਦੇ, ਭਾਈ ਦਰਗਹਿ ਪਾਤਸ਼ਾਹ ਜਾਏਦਾ, ਦਰਗਹਿ ਸੇਤੀ ਰਤਿਆਂ। ਗੁਰਮੁਖ ਪਿਆਰਿਓ, ਜਿਹੜੇ ਨਾਮ ਦੇ ਵਿੱਚ ਰੰਗੇ ਰਹਿੰਦੇ ਉਹਨਾਂ ਨੂੰ ਆਦਰ ਸਤਿਕਾਰ ਮਿਲਦਾ, ਤੇ ਨਹੀਂ ਤੇ ਇਸ਼ਨਾਨ ਅਸੀਂ ਰੋਜ਼ ਕਰਦੇ ਹਾਂ। ਗੁਰੂ ਸਾਹਿਬ ਦਾ ਬਚਨ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਰੋਗਾ। ਇਸ਼ਨਾਨ ਕਰਨਾ ਮਾੜਾ ਨਹੀਂ, ਇਸ਼ਨਾਨ ਕਰਨਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ।
ਉਹ ਤੇਰੇ ਅੰਦਰੋਂ ਮੈਲ ਨਾ ਜਾਵੇ,
ਨਹਾਉਂਦਾ ਫਿਰੇ ਤੀਰਥਾਂ
ਤੇ ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ,
ਜਾਵੇ,
ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ,
ਨਹਾਉਂਦਾ ਫਿਰੇ ਤੀਰਥਾਂ ਤੇ। ਇਉਂ ਸਾਧ ਸੰਗਤ ਜੀ, ਗੁਰੂ ਸਾਹਿਬ ਕਹਿੰਦੇ ਅਸਲੀ ਇਹ ਇਸ਼ਨਾਨ ਹੈ। ਉਹ ਫਿਰ ਦਰਗਾਹ ਦੇ ਵਿੱਚ ਮਾਣ ਪਾਉਂਦੇ ਨੇ, ਆਪ ਵੀ ਤਰਦੇ, ਕੁਲਾਂ ਨੂੰ ਤਾਰਦੇ। ਇੰਨੀ ਉੱਤਮ ਭਗਤੀ ਹੈ ਹਰੀ ਜਸ ਕੀਰਤਨ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦਾ ਬਚਨ ਆਪਾਂ ਪੜ੍ਹ ਰਹੇ ਸੀ। ਹਾਂਜੀ। ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਤੁਸੀਂ ਰੋਜ਼ ਪੜ੍ਹਦੇ ਹੋ। ਰਾਮਦਾਸ ਸਰੋਵਰ ਕਿਹੜਾ?
ਜਿੱਥੇ ਤੁਸੀਂ ਬੈਠੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਰਾਮ ਦੇ ਦਾਸਾਂ ਦਾ ਸਰੋਵਰ ਹੈ ਸਤ ਸੰਗਤ, ਇੱਥੇ ਹਰ ਕੋਈ ਨਹੀਂ ਆ ਸਕਦਾ। ਸਾਧ ਸੰਗਤ ਜੀ, ਜਿਵੇਂ ਮਾਨ ਸਰੋਵਰ ਤੇ ਸਾਧ ਸੰਗਤ ਜੀ ਹੰਸ ਜਾਂਦੇ ਨੇ, ਹੰਸ, ਤੇ ਹੰਸਾਂ ਦਾ ਚੋਗ ਕੀ ਹੈ? ਹੀਰੇ ਮੋਤੀਆਂ ਦਾ ਚੋਗ, ਹੀਰੇ ਮੋਤੀਆਂ ਦਾ ਚੋਗ ਚੁਗਦੇ ਨੇ। ਇਸੇ ਤਰ੍ਹਾਂ ਇਹ ਇੱਕ ਮਾਨ ਸਰੋਵਰ ਹੈ ਤੇ ਤੁਹਾਨੂੰ ਪਦਵੀ ਦਿੱਤੀ ਹੈ ਪਰਮਹੰਸ ਦੀ ਗੁਰੂ ਸਾਹਿਬ ਨੇ। ਹੰਸ ਨਾਲੋਂ ਵੀ ਉੱਚੀ ਪਦਵੀ ਪਰਮਹੰਸ, ਵੱਡੀ ਪਦਵੀ। ਸਾਧ ਸੰਗਤ ਜੀ, ਪਰਮਹੰਸ ਦੀ ਬਿਰਤੀ ਨਾਲ ਆਉਣਾ, ਬਗਲੇ ਵਾਲੀ ਬਿਰਤੀ ਨਾਲ ਨਹੀਂ ਆਉਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬਗਲੇ ਦਾ ਕਰਮ ਕੀ ਹੁੰਦਾ? ਆਉਂਦਾ ਉਹ ਵੀ ਹੈ ਮਾਨ ਸਰੋਵਰ ਤੇ, ਗੇੜੀਆਂ ਜੀਆਂ ਦਿੰਦਾ ਫਿਰਦਾ, ਕੀ ਲੱਭਦਾ? ਕਿਤੇ ਮੈਨੂੰ ਮੱਛੀ ਕੋਈ ਕਿਤੇ ਡੱਡੀ ਲੱਭ ਜੇ, ਕਿਤੇ ਉਹਦੇ ਲਈ ਸਮਾਧੀ ਵੀ ਲਾਉਂਦਾ, ਕਿਤੇ ਝਪੱਟ ਮਾਰਾਂ ਛੇਤੀ ਨਾਲ। ਸਾਧ ਸੰਗਤ ਜੀ, ਉਹ ਫੇਰ ਮੱਛੀਆਂ ਡੱਡੀਆਂ ਫੜ ਕੇ ਬਗਲਾ ਆਪਣਾ ਵਿਹਾਰ ਕਰਦਾ, ਉਹ ਆਪਣਾ ਆਹਾਰ ਵਾਸਤੇ ਜਾਂਦਾ। ਇਸੇ ਤਰ੍ਹਾਂ ਸੰਗਤ ਦੇ ਵਿੱਚ ਕਈ ਵਾਰੀ ਬਗਲਾ ਬਿਰਤੀ ਵਾਲੇ ਵੀ ਆ ਜਾਂਦੇ, ਉਹਨਾਂ ਨੇ ਆ ਕੇ ਕੀ ਵੇਖਣਾ? ਸਾਧ ਸੰਗਤ ਜੀ, ਜਿਵੇਂ ਬਗਲੇ ਨੂੰ ਮੱਛੀ ਤੇ ਡੱਡੀ ਦਿਸਦੀ ਹੈ ਨਾ, ਝਪੱਟ ਮਾਰਨਾ, ਇਹਨੇ ਆ ਕੇ ਬਗਲਾ ਵਿਰਤੀ ਵਾਲਾ ਜਿਹੜਾ ਮਨੁੱਖ ਹੈ ਸਾਧ ਸੰਗਤ ਜੀ, ਉਹ ਆਉਂਦਾ ਇਸ ਮਾਨ ਸਰੋਵਰ ਤੇ ਸਤ ਸੰਗਤ ਦੇ ਵਿੱਚ। ਇੱਥੇ ਆ ਕੇ ਕੀ ਲੱਭਦਾ? ਗਲਤੀ ਰੂਪੀ ਕੋਈ ਕਮੀ ਰੂਪੀ ਮੱਛੀ ਡੱਡੀ ਲੱਭਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਸਾਧ ਸੰਗਤ ਜੀ ਹੀਰੇ ਮੋਤੀਆਂ ਦਾ ਇੱਥੇ ਆ ਕੇ ਚੋਗ ਨਹੀਂ ਚੁਗਦਾ। ਭਾਵ ਸਾਧ ਸੰਗਤ ਦੇ ਵਿੱਚ ਜੋ ਗੁਰੂ ਦੇ ਬਚਨ ਆ ਉਹਨਾਂ ਨੂੰ ਨਹੀਂ ਸੁਣਦਾ, ਉਹਨਾਂ ਨੂੰ ਨਹੀਂ ਪੜ੍ਹਦਾ, ਉਹਦੀ ਬਿਰਤੀ ਉੱਥੇ ਜੇ ਖਲੋਤੀ ਹੈ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਤਾਈਓ ਤੱਕ ਕਿਹਾ, ਉਹ ਮੋਤੀ ਚੁਗਣੇ ਨੂੰ ਹੰਸ ਬਣਾਇਆ, ਜਾ ਕੇ ਬਹਿ ਗਿਆ ਕਰੇਗਾ ਤੇ। ਹੰਸ ਬਣਾਇਆ, ਜਾ ਕੇ ਬਹਿ ਗਿਆ ਕਰੇਗਾ ਤੇ।
ਮੋਤੀ ਚੁਗਣੇ ਨੂੰ ਹੰਸ ਬਣਾਇਆ, ਜਾ ਕੇ ਬਹਿ ਗਿਆ ਕਰੰਗਾਂ ਤੇ, ਮੋਤੀ ਚੁਗਣੇ ਨੂੰ ਹੰਸ ਬਣਾਇਆ, ਜਾ ਕੇ ਬਹਿ ਗਿਆ ਕਰੰਗਾਂ ਤੇ। ਮੋਤੀ ਚੁਗਣੇ ਨੂੰ ਹੰਸ ਬਣਾਇਆ, ਜਾ ਕੇ ਬਹਿ ਗਿਆ ਕਰੰਗਾਂ ਤੇ।
ਵਾਹਿਗੁਰੂ।
ਮੋਤੀ ਚੁਗਣੇ ਨੂੰ ਹੰਸ ਬਣਾਇਆ, ਜਾ ਕੇ ਬਹਿ ਗਿਆ ਕਰੰਗਾਂ ਤੇ।
ਪਿਆਰੇ ਜੀ, ਜਾ ਕੇ ਬਹਿ ਗਿਆ ਕਰੇਗਾ। ਮੇਰੇ ਪਿਆਰੇ, ਜਾ ਕੇ ਬਹਿ ਗਿਆ ਕਰੇਗਾ ਤੇ ਮੇਰੇ
ਓ ਪਿਆਰੇ ਜੀ, ਜਾ ਕੇ ਬਹਿ ਗਿਆ ਕਰੰਗਾਂ ਤੇ। ਵਾ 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 ਵਾ, ਜਾ ਕੇ ਬਹਿ ਗਿਆ ਕਰੰਗਾਂ ਤੇ।
ਮੇਰੇ
ਪਿਆਰੇ ਜੀ, ਜਾ ਕੇ ਬਹਿ ਗਿਆ ਕਰੰਗਾਂ ਤੇ। ਪਿਆਰੇ ਜੀ, ਜਾ ਕੇ ਬਹਿ ਗਿਆ ਕਰੰਗਾਂ ਤੇ।
ਮੋਤੀ ਚੁਗਣੇ ਨੂੰ ਹੰਸ ਬਣਾ, ਜਾ ਕੇ ਬਹਿ ਗਿਆ ਕਰੇਗਾ ਤੇ ਚੁਗਣੇ ਨੂੰ ਹੰਸ ਬਣਾ, ਜਾ ਕੇ ਬਹਿ ਗਿਆ ਕਰੇਗਾ ਤੇ।
ਚੁੱਕਣੇ ਨੂੰ ਹੰਸ ਬਣਾਇਆ, ਜਾ ਕੇ ਬਹਿ ਗਿਆ ਕਰੰਗਾਂ ਤੇ। ਮੋਤੀ ਚੁਗਣੇ ਨੂੰ ਹੰਸ ਬਣਾਇਆ, ਜਾ ਕੇ ਬਹਿ ਗਿਆ ਕਰੰਗਾਂ ਤੇ। ਮੋਤੀ ਚੁੱਕਣੇ ਨੂੰ ਹੰਸ ਬਣਾਇਆ, ਜਾ ਕੇ ਬਹਿ ਗਿਆ ਕਰੰਗਾਂ ਤੇ। ਮੋਤੀ ਚੁਗਣੇ ਨੂੰ ਹੰਸ ਬਣਾਇਆ, ਜਾ ਕੇ ਬਹਿ ਗਿਆ ਕਰੰਗਾਂ ਤੇ।
ਇਉਂ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਪਰਮਹੰਸ ਦੀ ਪਦਵੀ ਦਿੱਤੀ ਇਸ ਮਨੁੱਖ ਨੂੰ। ਗੁਰਮੁਖ ਪਿਆਰਿਓ, ਤੁਸੀਂ ਸੰਗਤ ਦੇ ਵਿੱਚ ਆਏ ਹੋ, ਅਸਲੀ ਇਹ ਮਾਨ ਸਰੋਵਰ ਹੈ। ਗੁਰੂ ਸਾਹਿਬ ਕਹਿੰਦੇ ਜਿਹੜਾ ਇਸ ਮਾਨ ਸਰੋਵਰ ਦੇ ਵਿੱਚ ਜਿਹਨੇ ਚੁੰਬੇ ਲਾ ਲਏ, ਉਹਦਾ ਬੇੜਾ ਪਾਰ ਹੋ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬਚਨ ਚੱਲ ਰਿਹਾ ਸੀ, ਰਾਮਦਾਸ ਸਰੋਵਰ ਨਹਾਤੇ, ਜਿਨ੍ਹਾਂ ਨੇ ਭਾਈ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਆਪਣੇ ਮਨ ਦਾ ਇਸ਼ਨਾਨ ਕਰਾ ਲਿਆ। ਇਹ ਰਾਮ ਦੇ ਦਾਸਾਂ ਦਾ, ਗੁਰੂ ਦੇ ਪਿਆਰਿਆਂ ਦਾ ਇਹ ਸਰੋਵਰ ਹੈ ਸਤ ਸੰਗਤ। ਸਾਧ ਸੰਗਤ ਜੀ, ਰਾਮਦਾਸ ਸਰੋਵਰ ਨਾਤੇ ਕੀ ਹੋਣਾ ਹੈ? ਸਭ ਉਤਰੇ ਪਾਪ ਕਮਾਤੇ। ਕਹਿੰਦੇ ਸਾਰੇ ਜਿੰਨੇ ਪਾਪ ਨੇ ਸਾਧ ਸੰਗਤ ਜੀ, ਕਿਲਵਿਖ ਨੇ, ਸਭ ਵਿਨਾਸ਼ ਹੋ ਜਾਣੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ। ਕਹਿੰਦੇ ਉਹ ਮੇਰੇ ਮਨਾ, ਕਰ ਲਾ ਇਸ਼ਨਾਨ, ਨਿਰਮਲ ਹੋ ਜਾਏਗਾ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰਾ ਕੀਨੇ ਦਾਨਾ। ਕਹਿੰਦੇ ਪੂਰੇ ਗੁਰਾਂ ਨੇ ਇਹ ਤੈਨੂੰ ਦਾਨ ਵਿੱਚ ਬਖਸ਼ਿਆ। ਇਹ ਜਿਹੜਾ ਰਾਮ ਦੇ ਦਾਸਾਂ ਦਾ ਸਰੋਵਰ ਹੈ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪੂਰੇ ਗੁਰੂ ਬੜੇ ਦਾਨੇ ਨੇ, ਬੜੇ ਸੂਝਵਾਨ ਨੇ, ਸਿਆਣੇ ਨੇ। ਗੁਰ ਪੂਰਾ ਕੀਨੇ ਦਾਨਾ, ਸਭ ਕੁਸ਼ਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ। ਕਦੋਂ? ਗੁਰ ਕਾ ਸ਼ਬਦ ਵਿਚਾਰੇ। ਜਦੋਂ ਗੁਰੂ ਦੇ ਸ਼ਬਦ ਦੀ ਤੂੰ ਵਿਚਾਰ ਕਰੇਗਾ, ਸਭ ਉਤਰੇ ਪਾਪ ਕਮਾਤੇ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਜਦੋਂ ਗੁਰੂ ਦੇ ਸ਼ਬਦ ਦੀ ਵਿਚਾਰ ਕਰੇਗਾ ਨਾ, ਤੇ ਤੂੰ ਸਾਰੀ ਸਮਗਰੀ ਥੋਕ ਹੁੰਦੀ ਹੈ, ਸਾਰੀ ਸਮਗਰੀ ਪਦਾਰਥ, ਉਹਨਾਂ ਤੋਂ ਤੂੰ ਬਚ ਜਾਵੇਂਗਾ। ਜਿਵੇਂ ਅੱਜ ਸਮਾਜ ਪਦਾਰਥਵਾਦੀ ਹੋਇਆ ਹੋਇਆ, ਗੁਰੂ ਸਾਹਿਬ ਕਹਿੰਦੇ ਇਹਨਾਂ ਚੀਜ਼ਾਂ ਤੋਂ ਤੂੰ ਬਚ ਜਾਵੇਂਗਾ ਫਿਰ ਜਦੋਂ ਤੂੰ ਗੁਰੂ ਦੀ ਵਿਚਾਰ ਦੇ ਨਾਲ ਜੁੜੇਗਾ, ਸ਼ਬਦ ਦੀ ਵਿਚਾਰ ਨਾਲ ਜੁੜੇਗਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਚਨ ਕਰਦੇ ਆ। ਸੋ ਗੁਰਮੁਖ ਪਿਆਰਿਓ, ਆਪ ਜੀ ਸਾਰੇ ਸਤ ਸੰਗਤ ਦੇ ਵਿੱਚ ਪਹੁੰਚੇ ਹੋ, ਬੜੀ ਮਹਾਨ ਬਖਸ਼ਿਸ਼ ਹੈ, ਬੜੀ ਕਿਰਪਾ ਗੁਰੂ ਦੀ। ਸੋ ਸਾਰਾ ਹੀ ਬਾਗੜੀ ਪਰਿਵਾਰ ਜੋ ਸਾਧ ਸੰਗਤ ਜੀ ਆਪਣੇ ਪੋਤਰੇ ਭਾਵ ਪੜਪੋਤਰੇ ਕਾਕਾ ਅਨੰਤਵੀਰ ਸਿੰਘ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਆਪ ਸਾਰੇ ਇਕੱਤਰ ਹੋਏ ਹੋ ਸੰਗਤ ਰੂਪ ਵਿੱਚ, ਭਾਵੇਂ ਦੋਸਤ ਮਿੱਤਰ ਰਿਸ਼ਤੇਦਾਰ ਸਭ ਪਹੁੰਚੇ ਹੋ, ਸਤਿਕਾਰਯੋਗ ਨੇ, ਸਾਧੂ ਸੰਤ ਮਹਾਪੁਰਸ਼ ਗੁਰਸਿੱਖ ਸਭ ਪਹੁੰਚੇ, ਸਭ ਦਾ ਅਦਬ ਹੈ, ਸਭ ਦਾ ਸਤਿਕਾਰ ਹੈ, ਸਭ ਨੂੰ ਜੀਓ ਆਇਆਂ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ ਕਿ ਉਹਦੇ ਹੁਕਮ ਦੇ ਵਿੱਚ ਹੀ ਪਾਤਸ਼ਾਹੀਆਂ, ਉਹਦੇ ਹੁਕਮ ਦੇ ਵਿੱਚ ਹੀ ਬਾਦਸ਼ਾਹੀਆਂ ਮਿਲਦੀਆਂ। ਸੋ ਸਾਧ ਸੰਗਤ ਜੀ, ਕੋਈ ਸ਼ਾਇਰ ਕਹਿੰਦਾ, ਮਾਵੇਂ ਮਾਵਾਂ ਭਾਵੇਂ ਹੋਵਣ ਪਰੀਆਂ, ਸ਼ਾਹੀ ਘਰੀ ਵਿਆਹੀਆਂ ਬਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਨਾਲ ਹੁਸਨ ਦੇ ਡਗ ਡਗ ਭਰੀਆਂ। ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਗਲ ਵਿੱਚ ਲਾਲਾਂ ਦਾ ਹਾਰ ਨਾ ਹੋਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਬੀਬੀ ਭਾਵੇਂ ਹੁਸਨ ਨਾਲ ਡੱਕ ਡੱਕ ਭਰੀ ਹੋਵੇ, ਰੋਜ਼ ਮਹਿੰਗੀਆਂ ਮਹਿੰਗੀਆਂ ਬਰੀਆਂ ਪਹਿਨਦੀ ਹੋਵੇ, ਗਹਿਣੇ ਗੱਟੇ ਪਹਿਨਦੀ ਹੋਵੇ, ਵੱਡੇ ਘਰ ਵਿੱਚ ਵਿਆਹੀ ਹੋਵੇ, ਪਰ ਜਿੰਨਾ ਚਿਰ ਉਹਦੀ ਗੋਦ ਵਿੱਚ ਲਾਲ ਨਹੀਂ ਖੇਡਦਾ, ਉਹ ਆਪਣੇ ਸ਼ਿੰਗਾਰ ਤੋਂ ਅਧੂਰੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਅਧੂਰੀ ਹੈ। ਸਾਧ ਸੰਗਤ ਜੀ, ਜਦੋਂ ਫਿਰ ਇਸ ਪ੍ਰਕਾਰ ਆਪਾਂ ਗੁਰੂ ਸਾਹਿਬ ਦੇ ਦਰਵਾਜ਼ੇ ਤੇ ਆਉਂਦੇ ਹਾਂ, ਸਤਿਗੁਰਾਂ ਦੇ ਦਰਬਾਰ 'ਚ ਆਉਂਦੇ ਹਾਂ, ਤੇ ਸਤਿਗੁਰੂ ਫਿਰ ਉਹ ਕਾਮਨਾ ਪੂਰੀ ਕਰਦੇ, ਕਿਉਂਕਿ ਇੱਛਾ ਪੂਰਕ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਬਸ ਹੈ ਕਾਮ ਧੇਨਾ। ਸਤਿਗੁਰੂ ਜੀ ਇੱਛਾਵਾਂ ਨੂੰ ਪੂਰੀਆਂ ਕਰਨ ਵਾਲੇ, ਜਿਨ੍ਹਾਂ ਦੇ ਵਸ ਦੇ ਵਿੱਚ ਕਾਮ ਧੇਨ ਗਊ ਇੱਕ ਵਸਤੂ ਹੈ ਜਿਹੜੀਆਂ ਸਾਡੀਆਂ ਕਾਮਨਾਵਾਂ ਪੂਰੀ ਕਰਦੀ, ਉਹ ਸਤਿਗੁਰਾਂ ਦੇ ਹੁਕਮ ਦੇ ਵਿੱਚ ਹੈ। ਸਾਧ ਸੰਗਤ ਜੀ, ਗੁਰੂ ਦੇ ਹੁਕਮ ਵਿੱਚ ਜਦੋਂ ਇੱਥੇ ਕੋਈ ਵੀ ਆ ਕੇ ਅਰਦਾਸ ਕਰਦਾ ਤੇ ਸਤਿਗੁਰੂ ਉਹਦੀਆਂ ਝੋਲੀਆਂ ਭਰ ਦਿੰਦੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਭਾਵੇਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਜੀਵਨ ਕਾਲ ਦੀ ਗੱਲ ਆਉਂਦੀ ਹੈ, ਉਹਨਾਂ ਦੇ ਚਰਨਾਂ ਦੇ ਵਿੱਚ ਕਦੀ ਸਾਧ ਸੰਗਤ ਜੀ ਕੋਈ ਗੁਰਮੁਖ ਪਿਆਰਾ ਆਇਆ ਤੇ ਉਹਨੇ ਅਰਦਾਸ ਕੀਤੀ, ਬੇਨਤੀ ਕੀਤੀ, ਜਿਹਦਾ ਨਾਮ ਸੀ ਬਾਬਾ ਆਦਮ, ਕੱਚੀ ਭੁੱਚੋ ਦੇ ਰਹਿਣ ਵਾਲਾ। ਸਾਧ ਸੰਗਤ ਜੀ, ਉਹਨੇ ਅਰਦਾਸ ਬੇਨਤੀ ਕੀਤੀ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਤੇ ਨਾਲ ਸੇਵਾ ਕੀਤੀ। ਸੇਵਾ ਭਾਵਨਾ ਦੇ ਨਾਲ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਰਹੇ। ਇੱਕ ਦਿਨ ਕੀ ਹੋਇਆ, ਗੁਰੂ ਰਾਮਦਾਸ ਸਾਹਿਬ ਮਹਾਰਾਜ ਗੋਬਿੰਦਵਾਲ ਸਾਹਿਬ ਤੋਂ ਸ੍ਰੀ ਅੰਮ੍ਰਿਤਸਰ ਪਹੁੰਚੇ ਸੰਗਤਾਂ ਦੇ ਸਮੇਤ। ਠੰਡ ਬੜੀ ਪੈ ਰਹੀ ਸੀ, ਸੰਗਤਾਂ ਠੁਰ ਠੁਰ ਕਰਦੀਆਂ ਨੇ ਤੇ ਗੁਰੂ ਸਾਹਿਬ ਨੇ ਉੱਚੀ ਆਵਾਜ਼ ਦੇ ਵਿੱਚ ਆਖਿਆ ਕਿ ਜਿਹੜਾ ਸੰਗਤ ਦੀ ਅੱਜ ਠੰਡ ਦੂਰ ਕਰ ਦੇਗਾ, ਸੰਗਤ ਦੀ ਉਹਤੇ ਖੁਸ਼ੀ ਹੋਵੇਗੀ, ਤੇ ਸੰਗਤ ਵਿੱਚ ਰੱਬ ਵਸਦਾ ਹੈ, ਤੇ ਜਿਹੜੀ ਵੀ ਉਹਦੀ ਕਾਮਨਾ ਹੋਵੇਗੀ ਅਸੀਂ ਪੂਰੀ ਕਰਾਂਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ ਜੀ, ਜਦੋਂ ਇਸ ਗੱਲ ਦਾ ਪਤਾ ਬਾਬੇ ਆਦਮ ਨੂੰ ਲੱਗਿਆ ਤੇ ਬਾਬਾ ਆਦਮ ਉਸ ਵੇਲੇ ਸੇਵਾ ਕਰਦਾ ਸੀ, ਗੁਰੂ ਕੇ ਲੰਗਰਾਂ ਦੀਆਂ ਲੱਕੜਾਂ ਲਿਆਉਂਦਾ ਸੀ ਕੱਟ ਕੇ ਜੰਗਲ।